ਹਾਂਜੀ ਮਿੱਤਰੋ, ਕਿਦਾਂ ਸਾਰੇ? ਮੈਂ ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਲੈ ਕੇ ਆ ਚੁੱਕੇ ਹਾਂ ਜੀ ਤੁਹਾਡੇ ਲਈ ਇੱਕ ਹੋਰ ਹਾਸਿਆਂ ਭਰੀ ਤੇ ਦਿਲ ਖੁਸ਼ ਕਰਨ ਵਾਲੀ ਵੀਡੀਓ। ਇਸ ਵੀਡੀਓ ਦਾ ਟਾਰਗੇਟ ਰੱਖਦੇ ਹਾਂ ਜੀ 300 ਲਾਈਕ ਤੇ 50 comment. ਤੇ ਪਿਛਲੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਇਦਾਂ ਹੀ ਪਿਆਰ ਕਰਦੇ ਰਹੋ, ਮੈਂ ਹੋਰ ਤੁਹਾਡੇ ਲਈ ਹਾਸਿਆਂ ਭਰੀ ਵੀਡੀਓ ਲੈ ਕੇ ਆਉਂਦਾ ਰਹੂੰਗਾ। ਚਲੋ ਜੀ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ, ਵੀਡੀਓ ਕਰਦੇ ਹਾਂ ਸ਼ੁਰੂ।
ਸਿੰਦਰ ਕਿਹਦਾ ਨਾਮ ਆ? ਤੁਹਾਡੇ ਖੂਨ ਚ, ਤੁਹਾਡੇ ਸਰੀਕੇ ਚ ਸਿੰਦਰ ਕਿਹਦਾ ਨਾਮ ਆ?
ਸਿੰਦਰ ਬਾਬਾ ਆਪਣੇ ਜ਼ਿਮੀਂਦਾਰ ਗਵਾਂਢ ਹੈਗਾ।
ਜ਼ਿਮੀਦਾਰ ਗਵਾਂਢ ਹੈ।
ਹਾਂ।
ਠੀਕ ਹੈ ਮਾਰੇ। ਨਹੀਂ ਤੁਹਾਡੇ ਖੂਨ ਦੇ ਵਿੱਚ ਸਿੰਦਰ ਦੱਸੋ ਕੌਣ ਆ?
ਉਹਦਾ ਨਾਂ ਸਿੰਦਰ ਆ।
ਖੂਨ ਨਾਲ ਸੰਬੰਧਿਤ ਆ ਇਹ, ਕੋਈ ਰਿਸ਼ਤੇਦਾਰੀ ਚ ਆਪਣੇ ਕਿਉਂ ਆ ਇਹ?
ਸਿੰਦਰ ਤਾਂ ਨਹੀਂ ਕੋਈ
ਇਹ ਤਾਂ ਸਾਰਾ ਕੁਝ ਸਿੰਦਰ ਤੇ ਗੱਲ ਮੜਨ ਲੱਗਿਆ ਸੀ। ਹਟੀ ਨਾ ਜਦੋਂ ਤੱਕ ਸਿੰਦਰ ਆ ਕੇ ਵਾਲਾਂ ਤੋਂ ਨਹੀਂ ਫੜਦੀ।
ਨਾਮ ਹੈਗਾ ਬਾਬਾ ਜੀ।
ਮਾਰੇ ਹੋਰ ਕੋਈ ਨਿਸ਼ਾਨੀ? ਮੈਨੂੰ ਇੱਕ ਗੱਲ ਦੱਸੋ, ਇਹ ਆਪਣੇ ਪਰਿਵਾਰ ਚ ਦੋ ਵਿਆਹ ਕਿਹਦੇ ਸੀਗੇ?
ਦੋ ਵਿਆਹ ਤਾਂ ਸਾਡੇ ਤਾਏ ਦੇ ਹੀ ਸੀਗੇ, ਤਾਏ।
ਹੈ? ਇੱਕ ਮਰ ਗਈ ਸੀ ਉਹਨਾਂ ਚੋਂ, ਦੁਬਾਰੇ ਵਿਆਹ ਕਰਾਇਆ ਸੀ ਉਹਨੇ?
ਨਹੀਂ ਬਾਬਾ ਜੀ, ਉਹ ਆਪ ਨਹੀਂ ਸੀ ਮਰੀ, ਉਹ ਸਾਡੇ ਤਾਇਆ ਜੀ ਮਰ ਗਿਆ ਸੀ, ਦੂਜੇ ਦੇ ਸਿਰ ਤਾਂ।
ਬਾਬੇ ਨੇ ਕੋਰਸ ਆਨਲਾਈਨ ਕੀਤਾ ਲੱਗਦਾ। ਮਾੜੀ ਕਿਸਮਤ, ਇਹ ਵੀ ਮੇਰੇ ਕੋਲ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ।
ਮਾਂ ਨੈਣਾ ਦੇਵੀ ਮੰਦਿਰ ਦੇ ਦਰਸ਼ਨ ਹੋਏ ਨੇ, ਕਿੰਨੇ ਸਾਲ ਹੋ ਗਏ ਜਾ ਕੇ ਆਏ ਨੂੰ ਤੁਹਾਨੂੰ?
ਆ ਮੁੰਡਾ ਹੁਣੇ ਜਾ ਕੇ ਆਇਆ ਬਾਬਾ ਜੀ।
ਹੁਣੇ ਜਾ ਕੇ ਆਇਆ?
ਨਾ ਨਾ ਵੀਰੇ, ਤੁੱਕਾ ਨਹੀਂ ਲੱਗਣਾ। ਬਾਬਾ ਸਾਰੇ ਰੋਂਗ ਨੰਬਰ ਹੀ ਲਾਈ ਜਾਂਦਾ।
ਇਹ ਮਾਤਾ ਦੀ ਕੋਈ ਸੁੱਖ ਸੁੱਖੀ ਹੋਈ ਆਪਣੀ?
ਉਹ ਮੁੰਡੇ ਨੂੰ ਹੀ ਆ, ਹੁਣ ਉੱਥੇ ਊਂ ਵੀ ਗਿਆ ਸੀਗਾ, ਉੱਥੇ ਊਂ ਵੀ ਬਟਕਾ ਬੁਟਕਾ ਨਿਕਲ ਗਿਆ, ਹੁਣ ਬਾਹਲਾ 10,000 ਰਹਿੰਦਾ ਵਾ।
ਉਹ 10,000 ਰਹਿੰਦਾ।
ਹਾਂ।
ਇੱਕ ਮਾਂ ਮਾਤਾ ਦਾ ਮੱਥਾ ਟੇਕੋ, ਠੀਕ ਹੈ? ਦੂਜੇ ਨੰਬਰ ਤੇ ਮੈਂ ਚੀਜ਼ ਦੇਖਦਾ ਇੱਕ ਕਹੀਂ ਅੱਗੇ।
ਧੱਕੇ ਨਾਲ ਹੀ ਗੱਲਾਂ ਸਿਰ ਪਾਈ ਜਾਂਦਾ।
फिर घर से आना ही नहीं था?
नहीं सर, आना था, परफॉर्म करना था।
किसके लिए?
खुद के लिए, सबके लिए।
आप खुद के लिए क्यों नहीं कर रहे?
नहीं, खुद के लिए परफॉर्म कर रहा हूँ पर
मेरे को लगता है आप श्योर ही नहीं हो, आप खुद के लिए कर रहे हो कि भाई के लिए?
ਪਿੰਡ 'ਚ ਕੁੱਤਾ ਨਹੀਂ ਪੁੱਛਦਾ, ਇੱਥੇ ਜੱਜ ਬਣੇ ਬੈਠੇ ਆ।
नहीं सर, परफॉर्म मैं सबके लिए कर रहा हूँ और खुद के लिए भी कर रहा हूँ।
पर जब आपसे पूछा गया कि आप अगर आपको लगता है कि आप उनको जीतू करार देना चाहते हो, तो आपने बोला हाँ, मैं जीतू करार दूंगा।
हाँ, दे दूंगा सर।
तो आप जीतने नहीं आए?
सर, दिल जीत रहा हूँ सर, और कुछ नहीं चाहिए।
आप दिल भी नहीं जीते और कुछ भी नहीं जीते।
ਇਹ ਕਿਸੇ ਨੂੰ ਕੀ ਬਣਾਉਣਗੇ? ਇਹ ਤਾਂ ਆਪ ਜਨਾਨੀਆਂ ਸਿਰੋਂ ਬਣੇ ਆ। ਜਨਾਨੀਆਂ ਦੇ ਚਿੱਤੜ ਦਿਖਾ ਦਿਖਾ ਜੱਜ ਬਣ ਗਏ। ਜਨਾਨੀਆਂ ਸਿਰੋਂ ਖਾਣ ਵਾਲੇ ਜੱਜ ਬਣੀ ਬੈਠੇ ਆ। ਉਹਦੇ 'ਚ ਕੋਈ ਟੈਲੈਂਟ ਹੈ ਨਹੀਂ ਤੇ ਲੋਕਾਂ ਦਾ ਜੱਜ ਕਰ ਰਹੇ ਆ।
ਜੀ, ਸਭ ਤੋਂ ਪਹਿਲਾਂ ਤਾਂ ਜੀ, ਅਗਰ ਪਰਮਾਤਮਾ ਕਰੇ ਅਗਰ ਕੁਝ ਬਣਿਆ ਮੈਂ ਪੋਲਿਟਿਕਸ ਤੇ, ਸਭ ਤੋਂ ਪਹਿਲਾਂ ਜੀ ਐਜੂਕੇਸ਼ਨ ਤੇ ਗਰੀਬੀ ਖਤਮ ਕਰਨੀ ਹੈ ਆਪਣੇ ਪੰਜਾਬ ਸੂਬੇ ਤੋਂ।
ਕਹਿੰਦਾ ਐਜੂਕੇਸ਼ਨ ਤੇ ਗਰੀਬੀ ਖਤਮ ਕਰਨੀ ਆ।
ਭੈਣ ਦੇ ਯਾਰਾ, ਕੀ ਕਹਿਣ ਡਿਆ?
ਤੇਰਾ ਕੰਮ ਘਟ ਗਿਆ ਬਾਈ, ਐਜੂਕੇਸ਼ਨ ਤਾਂ ਪਹਿਲਾਂ ਹੀ ਖਤਮ ਆ। ਬਾਹਰੋਂ 5 48 ਦੀ ਟੱਕਰ ਦਾ।
ਸਹਿਜ, ਅਗਰ ਮੈਂ ਜੇ ਆਈ ਤਾਂ ਤੁਸੀਂ ਮੇਰੇ ਨਾਲ ਵੀਡੀਓ ਬਣਾਓਗੇ? ਟਿਕਟੌਕ ਤੇ ਪਾਉਣ ਵਾਸਤੇ, ਹੋਰ ਕਰ।
ਇਹਦੇ ਦਿਮਾਗ 'ਚ ਗੰਦ ਹੀ ਭਰਿਆ ਹੋਇਆ। ਭੈਣ ਦਾ ਵੀਰ ਕਹਿੰਦਾ ਕਾਹਦੀ? ਦੰਦ ਕੱਢਦਾ ਹਰਾਮ ਜਿਆਦਾ।
ਤੇਰਾ ਦਿਮਾਗ ਤੂੰ ਆਏਂਗੇ ਵਿੱਚ ਕਾਹਦੀ ਹੈ, ਹੱਦ ਹੋ ਗਈ।
ਘੋੜੀਆਂ ਵਾਲਾ ਸਰਦਾਰ, ਮੁੰਡੇ ਨੂੰ ਇਲਾਕੇ 'ਚ ਘੋੜੀਆਂ ਵਾਲਾ ਸਰਦਾਰ ਕਹਿੰਦੇ ਆ।
36 ਕਮੀਆਂ, 36 ਕਮੀਆਂ ਗਿਣਾ ਕੇ ਯਾਰੀ ਤੋੜੀ, ਬੱਲੇ ਨੀ ਤੇਰੇ ਬੱਲੇ ਜੱਟੀਏ।
ਬਾਈ ਦੱਸਣੇ ਆਈ ਸੀ ਸੱਤੀ ਕਮੀਆਂ, ਦੇਖ ਤਾਂ ਸਹੀ ਯਾਰ, ਕੱਦ 'ਚ ਤੇਰੀ ਮਾਵਾਂ ਵਰਗੀ ਆ। ਵੀਰੇ, ਤੂੰ ਤਾਂ ਨੀਲੇ ਡਰਮ 'ਚ ਸੌਖਾ ਹੀ ਪੈ ਜਾਣਾ।
ਬੱਲੇ ਨੀ ਤੇਰੇ ਬੱਲੇ ਜੱਟੀਏ, 36 ਕਮੀਆਂ, 36 ਕਮੀਆਂ ਗਿਣਾ ਕੇ ਯਾਰੀ।
ਛੋਟਾ ਪੈਕੇਟ ਬੜਾ ਧਮਾਕਾ। ਕੁੜੀ ਦੇ ਘਰਦਿਆਂ ਕੋਲੋਂ ਪੌੜੀ ਮੰਗ ਲਈ ਬਾਈ, ਦਾਜ 'ਚ ਤੇਰੇ ਕੰਮ ਆਊਗੀ।
ਤੇਰੀ ਨਜ਼ਰ 'ਚ ਕਦਰ ਯਾਰਾਂ ਦੀ ਹੁਣ ਕਿਉਂ ਘਟ ਗਈ ਹਾਣ ਦੀਏ?
ਵੀਡੀਓ ਬਣਾਉਂਦੇ ਬਣਾਉਂਦੇ ਨਹਿਰ 'ਚ ਡੁੱਬ ਗਏ ਹਾਣ ਦੀਏ। ਨਛੱਤਰ ਗਿੱਲ ਕਹਿੰਦਾ, ਇੱਕ ਵਾਰ ਪੈਰ ਤਿਲਕ ਲੈਣ ਦੋ, ਅਗਲਾ ਕੰਮ ਮੇਰਾ।
ਨਜ਼ਰ 'ਚ ਕਦਰ ਯਾਰਾਂ ਦੀ ਹੁਣ ਕਿਉਂ ਘਟ ਗਈ ਹਾਣ ਦੀਏ?
ਰੱਸੇ ਤਿਆਰ ਰੱਖੋ ਪਿੰਡ ਵਾਲਿਓ, ਜੇ ਡੇਗੇ ਸਿੱਧਾ ਹਨੂਮਾਨਗੜ੍ਹ ਜਾ ਕੇ ਨਿਕਲਣਗੇ।